ਕੇ ਇੱਕ ਚਮਚਾ ਪਾ ਕੇ ਰੂਲੇ ਪਾ ਕੇ।
ਗੁਰਫਤਿਹ ਰੋਜ਼ ਹੀ ਕਹਿ ਦਿੰਦਾ ਮੈਨੂੰ ਨਾਲ ਲੈ ਜਾ, ਅੱਜ ਫੇਰ ਭੱਜਿਆ ਆਇਆ ਨਾਲ। ਲਓ ਵੀ ਆਪਾਂ ਆ ਗਏ ਹਾਂ ਖੇਤ। ਗੁਰਫਤਿਹ ਰੋਜ਼ ਹੀ ਕਹਿ ਦਿੰਦਾ ਮੈਨੂੰ ਨਾਲ ਲੈ ਜਾ, ਅੱਜ ਫੇਰ ਭੱਜਿਆ ਆਇਆ ਨਾਲ। ਘਰੇ ਵੀ ਖੜ ਜਿਆ ਕਰ ਕਦੇ। ਹੂੰ। ਉਹ ਖੇਤ ਵਾਲੇ ਕੋਠੇ ਦਾ ਗੇਟ ਟੁੱਟ ਗਿਆ ਸੀਗਾ, ਉਹਦੇ ਰੋਜ਼ ਨੇ ਤੋੜਤਾ ਸੀ ਤੇ ਹੁਣ ਉਹ ਗੇਟ ਹੋਰ ਲਵਾਉਣਾ ਹੈਗਾ। ਦੋ ਮੋਟਰਾਂ ਛੱਡਤੀਆਂ ਅੱਜ। ਪਹਿਲਾਂ ਪਾਣੀ ਸੁਕਾ ਲਿਆ ਸੀਗਾ ਪਧਾਨ ਪਧੂਨ ਸਿੱਟ ਕੇ, 4 ਦਿਨ ਪਾਣੀ ਲਾਇਆ ਨਹੀਂ, ਉਦੋਂ ਬਾਅਦ 4-5 ਦਿਨ ਹੀ ਲੰਘ ਗਏ। ਆਪਣੇ ਪਿੰਡ ਬੂਟੇ ਲਾਉਂਦੇ ਸੀ, ਉਹਨਾਂ ਤੋਂ ਆ ਬੂਟੇ ਲੈ ਕੇ ਆਏ ਆ। ਤੇ ਦੋ ਅਮਰੂਦ ਨੇ, ਇੱਕ ਅਰਜਨ ਹੈ, ਇੱਕ ਅਮਰੂਦ ਖੇਤ ਚ ਲਾ ਦਾਂਗੇ ਉੱਥੇ, ਜਾਂ ਦੋ ਹੀ ਲਾ ਦਾਂਗੇ ਉੱਥੇ। ਦੇਖ ਕਿਵੇਂ ਛਾਲਾਂ ਮਾਰਦਾ, ਕਹਿੰਦਾ ਪਾਪਕੌਰਨ ਖਾਣੇ ਆ। ਪਾਪਕੌਰਨ ਬਣਾਵਾਂ?
ਇੱਕ ਚਮਚਾ ਪਾ ਕੇ ਰੂਲੇ ਪਾ ਕੇ। ਪੌਪਕਾਰਨ, ਪੌਪਕਾਰਨ ਦਿਖਾ ਦੋ, ਪੌਪਕਾਰਨ ਦਿਖਾ ਦੋ।
ਹੂੰ।
ਪੌਪਕਾਰਨ।
ਬਣ ਤਾਂ ਜਾਣ ਦੇ।
ਹਾਂ ਦੇ।
ਇੰਨੀ ਕਾਹਲੀ ਹੋਈ ਪਈ ਹੁਣ।
ਹਾਂ, ਦਿਖਾ ਦੇ ਹੋਈ।
ਕੜਕ ਕੜਕ ਕਰਦੇ ਫਤਿਹ।
ਹੂੰ।
ਇਹ ਦੇਖੋ, ਇੰਨਾ ਭਰ ਲਿਆ ਮੈਂ।
ਲਾ।
ਪਹਿਲਾਂ ਉਹ ਖਾ ਲੈ, ਕੋਈ ਨਾ, ਹੋਰ ਪਏ ਨੇ ਉੱਥੇ। ਤੂੰ ਸਾਰੀ ਕੜਾਹੀ ਚੱਕ ਲਿਆ। ਉਹ ਤੂੰ ਤਿਰੰਗਾ ਲਈ ਫਿਰਦਾ ਹੈ? ਹੈਂ? ਕਿਹਨੇ ਦਿੱਤਾ ਤਿਰੰਗਾ? ਨੰਨੂ ਦੀਦੀ ਨੇ। ਦੇਖਾਂ, ਇਹ ਬੜਾ ਸੋਹਣਾ। ਇੱਕ ਹੱਥ 'ਚ ਪਾਈ ਫਿਰਦਾ ਹੈ ਬ੍ਰੇਸਲੇਟ, ਆਈ ਲਵ ਇੰਡੀਆ। ਸੋਹਣਾ ਲੱਗਦਾ, ਸਾਈਕਲ ਤੇ ਬੰਨ੍ਹ ਲੈ। ਇੱਥੇ ਵਧੀਆ ਲੱਗਦਾ ਸਾਈਕਲ ਤੇ।
ਜਿਆ।
ਆਪਦਾ ਫੋਨ ਫੜ। ਸਾਈਕਲ ਹੀ ਤਾਂ ਚਲਾ ਲਿਆ ਕਰ। ਹੈਂ? 3500 ਰੁਪਇਆ ਲਵਾਤਾ, ਸਾਈਕਲ ਹੀ ਚਲਾਉਂਦਾ ਨਹੀਂ ਜਮੀ।
ਵੱਡਾ ਹੋ ਗਿਆ, ਲੰਬਾ ਲੰਬਾ ਹੋ ਗਿਆ।
ਹੈਂ?
ਲੰਬਾ ਲੰਬਾ ਹੋ ਗਿਆ।
ਕਿੱਡਾ ਕੁ ਲੰਬਾ ਹੋ ਕੇ? 6 ਫੁੱਟ ਦਾ ਲੰਬਾ ਹੋ ਕੇ। ਲੱਤੇ ਬੈਠੇ ਦੇ ਹੋਰ।
ਫਿਰ ਚਾਚੇ ਉਹ ਕਰ ਭਾਈ ਇੰਤਜ਼ਾਮ ਉਹਦਾ।